ਅੱਜ ਦੇ ਗੰਭੀਰ ਅਤੇ ਚੁਣੌਤੀ ਭਰੇ ਸਮੇਂ ਦੌਰਾਨ ਖੇਰੂ ਖੇਰੂ ਹੋਈ ਸਿੱਖ ਸ਼ਕਤੀ ਨੂੰ ਸਾਂਝੇ ਯਤਨਾਂ ਤੇ ਮੀਰੀ ਪੀਰੀ ਦੇ ਫਲਸਫੇ ਨੂੰ ਸਮਰਪਿਤ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ ਧਾਰਮਿਕ ਅਤੇ ਸਿਆਸੀ ਤੌਰ ਤੇ ਇਕੱਤਰ ਹੋਣ ਦੀ ਸਖਤ ਲੋੜ ਹੈ। ਇਹ ਵਿਚਾਰ ਪ੍ਰਗਟ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁੱਖ ਬੁਲਾਰਾ Iqabl Singh Tiwana ਨੇ ਪ੍ਰਗਟ ਕਰਦੇ ਹੋਏ ਉਹਨਾਂ ਖਾਲਸਾ ਪੰਥ ਨੂੰ ਅਤੀ ਔਖੀ ਘੜੀ ਵਿੱਚ ਦਰਪੇਸ਼ ਆ ਰਹੀਆਂ ਕੌਮੀ ਪੰਥਕ ਮੁਸ਼ਕਲਾਂ ਨੂੰ ਹੱਲ ਕਰਨ ਲਈ ਉਦਮ ਕਰਨ ਦੀ ਜ਼ੋਰਦਾਰ ਅਪੀਲ ਕੀਤੀ। ਉਹਨਾਂ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਵੱਖ-ਵੱਖ ਸਿਆਸੀ ਧੜਿਆਂ ਤੇ ਧਾਰਮਿਕ ਆਗੂਆਂ ਨੂੰ ਜਥੇਦਾਰ ਸਾਹਿਬਾਨਾਂ ਦੀਆਂ ਨਿਯੁਕਤੀਆਂ ਤੇ ਸੇਵਾ ਮੁਕਤੀ ਹਿੱਤ ਸਰਬ ਪ੍ਰਵਾਨਿਤ ਵਿਧੀ ਵਿਧਾਨ ਕਾਇਮ ਕਰਨਾ ਪਵੇਗਾ। ਜੇਕਰ ਇਸ ਦਿਸ਼ਾ ਵੱਲ ਕੋਈ ਯਤਨ ਨਾ ਕੀਤਾ ਤਾਂ ਪੰਥ ਵਿਰੋਧੀ ਤਾਕਤਾਂ ਖਾਲਸਾ ਪੰਥ ਨੂੰ ਭਰਾ ਮਾਰੂ ਜੰਗ ਵੱਲ ਧਕੇਲ ਕੇ ਪਾੜੋ ਅਤੇ ਰਾਜ ਕਰੋ ਦੀ ਸੋਚ ਅਧੀਨ ਸਿੱਖ ਪੰਥ ਦਾ ਘਾਣ ਵੀ ਕਰਦੀਆਂ ਹੋਈਆਂ ਨਿਰੰਤਰ ਅੱਗੇ ਵੱਧਦੀਆਂ ਰਹਿਣਗੀਆਂ। ਇਸ ਲਈ ਕੌਮੀ ਏਕਤਾ ਦੇ ਨਾਲ-ਨਾਲ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਹਰ ਕੀਮਤ ਤੇ ਮਜ਼ਬੂਤੀ ਦੇਣੀ ਪਵੇਗੀ। ਉਹਨਾਂ ਕਿਹਾ ਕਿ ਜਥੇਦਾਰ ਟੌਹੜਾ ਦੀ ਪ੍ਰਧਾਨਗੀ ਸਮੇਂ ਹੀ ਜਥੇਦਾਰ ਸਾਹਿਬਾਨਾਂ ਦੀਆਂ ਸਿਆਸੀ ਮੰਤਵਾਂ ਲਈ ਵਰਤੋਂ ਹੁੰਦੀ ਰਹੀ, ਪਰ ਉਹਨਾਂ ਨੇ ਤਖਤ ਸਾਹਿਬਾਨਾਂ ਦੇ ਜਥੇਦਾਰ ਨੂੰ ਐਸਜੀਪੀਸੀ ਦੇ ਮੁਲਾਜ਼ਮਾਂ ਦੇ ਦਾਇਰੇ ਚੋਂ ਬਾਹਰ ਕਰਕੇ ਸ਼ਲਾਘਾਯੋਗ ਉਦਮ ਕੀਤੇ ਸਨ। ਜੇਕਰ ਉਸ ਸਮੇਂ ਜਥੇਦਾਰ ਸਾਹਿਬਾਨਾਂ ਦੀਆਂ ਨਿਯੁਕਤੀਆਂ ਤੇ ਸੇਵਾ ਮੁਕਤੀਆਂ ਨੂੰ ਸਰਬ ਪ੍ਰਵਾਨਿਤ ਢੰਗਾਂ ਨਾਲ ਚੁਣੇ ਜਾਣ ਤੇ ਅਮਲ ਕੀਤੇ ਜਾਂਦੇ ਤਾਂ ਅੱਜ ਜੋ ਧਾਰਮਿਕ ਅਤੇ ਸਿਆਸੀ ਭੰਬਲ ਭੂਸੇ ਵਾਲੀ ਸਥਿਤੀ ਬਣੀ ਹੋਈ ਹੈ ਤਾਂ ਇਸ ਦਾ ਸਾਹਮਣਾ ਨਾ ਕਰਨਾ ਪੈਂਦਾ। ਟਿਵਾਣਾ ਨੇ ਕੌਮ ਦੀ ਧਾਰਮਿਕ ਅਤੇ ਸਿਆਸੀ ਲੀਡਰਸ਼ਿਪ ਨੂੰ ਸੰਬੋਧਿਤ ਹੁੰਦੇ ਹੋਏ ਅਪੀਲ ਕੀਤੀ ਕਿ ਵਿਸ਼ਵ ਦੇ ਧਾਰਮਿਕ ਤੇ ਸਿਆਸੀ ਸੰਗਠਨਾਂ ਦੇ ਸਿੱਖ ਮੁਖੀਆਂ ਤੇ ਬੁੱਧੀਜੀਵੀਆਂ ਤੇ ਆਧਾਰਿਤ ਇੱਕ ਸੌ ਇੱਕ ਜਾਂ ਇੱਕ ਸੌ ਇਕਵੰਜਾ ਮੈਂਬਰੀ ਸਲਾਹਕਾਰ ਬੋਰਡ ਬਣਾਇਆ ਜਾਵੇ, ਜੋ ਜਥੇਦਾਰ ਸਾਹਿਬਾਨਾਂ ਦੀਆਂ ਨਿਯੁਕਤੀਆਂ ਤੇ ਸੇਵਾ ਮੁਕਤੀਆਂ ਕਰਨ ਦਾ ਫੈਸਲਾ ਕਰੇ। ਅਜਿਹਾ ਹੋਣ ਨਾਲ ਜਥੇਦਾਰ ਸਾਹਿਬਾਨਾਂ ਦੇ ਰੁਤਬੇ ਅਤੇ ਮਾਣ ਸਨਮਾਨ 'ਚ ਵਾਧਾ ਹੀ ਨਹੀਂ ਹੋਵੇਗਾ, ਬਲਕਿ ਸਿੱਖ ਕੌਮ ਦੇ ਮਸਲਿਆਂ ਨੂੰ ਜਥੇਦਾਰ ਸਾਹਿਬਾਨ ਦ੍ਰਿੜਤਾ ਤੇ ਨਿਰਪੱਖਤਾ ਨਾਲ ਬਿਨਾਂ ਕਿਸੇ ਦਬਾਅ ਦੇ ਹੱਲ ਕਰਨ ਦੇ ਸਮਰੱਥ ਹੋ ਸਕਣਗੇ। ਉੱਥੇ ਕੋਈ ਵੀ ਸਿੱਖ ਵਿਰੋਧੀ ਤਾਕਤ ਕਿਸੇ ਤਰ੍ਹਾਂ ਦੀ ਅਵਗਿਆ ਕਰਨ ਦੀ ਜੁਰਤ ਨਹੀਂ ਕਰ ਸਕੇਗੀ।